ਸਤਿ ਸ਼੍ਰੀ ਅਕਾਲ, ਨਮਸਕਾਰ, ਅੱਲਾ ਹਾਫਿਜ਼। ਪਿਛਲੀ ਵੀਡੀਓ ਦੇ ਵਿੱਚ ਮੈਂ ਦੱਸਿਆ ਸੀ ਸੰਤੁਸ਼ਟੀ ਕੀ ਹੁੰਦੀ ਆ। ਸੰਤੁਸ਼ਟੀ ਇਕੱਲੀ ਪੈਸਿਆਂ ਦੀ ਨਹੀਂ ਹੁੰਦੀ, ਕਈ ਵਾਰ ਹੋਰ ਕੰਮਾਂ ਦੀ ਵੀ ਹੁੰਦੀ ਆ। ਇੱਕ ਵਾਰੀ ਇੱਕ ਬੰਦਾ ਜਿਹੜਾ ਹੁੰਦਾ ਆ, ਵਿਆਹਿਆ ਹੁੰਦਾ ਆ, ਆਪਣੇ ਸੋਹਣੇ ਘਰ ਦੇ ਵਿੱਚ ਆਪਣੇ ਪਰਿਵਾਰ ਦੇ ਨਾਲ ਰਹਿੰਦਾ ਹੁੰਦਾ। ਉਹਨਾਂ ਦੇ ਗੁਆਂਢ ਦੇ ਵਿੱਚ ਇੱਕ ਹੋਰ ਪਰਿਵਾਰ ਰਹਿਣ ਆਉਂਦਾ ਆ। ਉਹਨਾਂ ਦੀ ਜਿਹੜੀ ਮਤਲਬ ਕਿ ਗੁਆਂਢਣ ਜਿਹੜੀ ਹੁੰਦੀ ਆ, ਉਹ ਬਹੁਤ ਖੂਬਸੂਰਤ ਹੁੰਦੀ ਆ, ਸੋਹਣੀ ਹੁੰਦੀ ਆ, ਅਟਰੈਕਟਿਵ ਹੁੰਦੀ ਆ। ਜਿਵੇਂ ਤਰਕ ਮਹਿਤਾ ਕਾ ਉਲਟਾ ਚਸ਼ਮਾ ਸੀਰੀਅਲ ਦੇ ਵਿੱਚ ਜੇਠਾ ਲਾਲ ਆਪਣੀ ਪਤਨੀ ਨੂੰ ਬਹੁਤ ਪਿਆਰ ਕਰਦਾ ਆ, ਪਰ ਉਹ ਜਿਹੜੀ ਬਬੀਤਾ ਉਹਦੀ ਗੁਆਂਢਣ ਆ, ਉਹ ਉਹਨੂੰ ਅਟਰੈਕਟ ਕਰਦੀ ਰਹਿੰਦੀ ਹਮੇਸ਼ਾ ਹੀ। ਇਸੇ ਤਰ੍ਹਾਂ ਇਹ ਬੰਦਾ ਜਿਹੜਾ, ਉਹਨੂੰ ਉਹ ਗੁਆਂਢਣ ਜਿਹੜੀ ਆ ਉਹ ਬਹੁਤ ਸੋਹਣੀ ਲੱਗਦੀ ਆ, ਪਰ ਉਹ ਕਹਿ ਨਹੀਂ ਕੁਛ ਵੀ ਪਾਉਂਦਾ। ਇੱਕ ਦਿਨ ਕੀ ਹੁੰਦਾ ਆ, ਉਹ ਇੱਕ ਚਿੱਠੀ ਲਿਖਦਾ, ਇੱਕ ਲੈਟਰ ਲਿਖਦਾ ਆ। ਲੈਟਰ ਦੇ ਵਿੱਚ ਉਹਦੀ ਖੂਬਸੂਰਤੀ ਦਾ ਵਰਣਨ, ਜੋ ਉਹਨੇ ਕਹਿਣਾ ਹੁੰਦਾ ਉਹ ਕਹਿ ਦਿੰਦਾ ਆ। ਉਹਦੇ ਵਿੱਚ ਆਪਣੀ ਮੁਹੱਬਤ ਦਾ ਇਜ਼ਹਾਰ ਕਰਕੇ ਉਹ ਲੈਟਰ ਜਿਹੜਾ, ਹੁਣ ਉਹਨੂੰ ਸਮੱਸਿਆ ਸੀ ਕਿ ਅੱਪੜਦਾ ਕਿਵੇਂ, ਉਹਦੇ ਕੋਲ ਪਹੁੰਚਾਉਣਾ ਕਿੱਦਾਂ ਆ। ਫਿਰ ਉਹ ਉੱਪਰ ਚੁਬਾਰੇ 'ਤੇ ਚੜ੍ਹਦਾ ਅਤੇ ਉਹਦਾ ਫੋਲਡ ਕਰਕੇ ਗੁੱਛਾ ਬਣਾ ਕੇ ਉਹ ਗੁਆਂਢਣ ਦੇ ਵਿਹੜੇ ਵਿੱਚ ਸੁੱਟ ਦਿੰਦਾ ਆ। ਗੁਆਂਢਣ ਚੱਕਦੀ ਆ, ਪੜ੍ਹਦੀ ਆ, ਕੋਈ ਰਿਐਕਟ ਨਹੀਂ ਕਰਦੀ। ਉਹ ਪਕੌੜੇ ਬਣਾਉਂਦੀ ਆ। ਪਕੌੜੇ ਬਣਾ ਕੇ ਉਸੇ ਲੈਟਰ ਦੇ ਕਾਗਜ਼ ਦੇ ਵਿੱਚ ਪਕੌੜੇ ਰੱਖ ਕੇ ਉਹਦੀ ਪਤਨੀ ਨੂੰ ਦੇ ਕੇ ਆਉਂਦੀ ਆ ਸ਼ਾਮ ਨੂੰ, ਪਰ ਚਟਣੀ ਨਹੀਂ ਦੇ ਕੇ ਆਉਂਦੀ। ਉਹ ਪਤਨੀ ਫਿਰ ਆਪਣੇ ਪਤੀ ਦੀ ਚਟਣੀ ਬਣਾਉਂਦੀ ਆ। ਕਹਿਣ ਦਾ ਮਤਲਬ, ਜਿਹੜੀ ਸੰਤੁਸ਼ਟੀ ਆ ਉਹ ਆਪਣਿਆਂ ਨਾਲ ਹੀ ਹੋਣੀ ਚਾਹੀਦੀ ਆ, ਦੂਜਿਆਂ ਦਾ ਰੂਪ ਦੇਖ ਕੇ ਲਲਚਾਉਣਾ ਨਹੀਂ ਚਾਹੀਦਾ। ਜਿਵੇਂ ਸਾਡੇ ਗ੍ਰੰਥ, ਸਾਡੇ ਜਿਹੜੇ ਉਪਨਿਸ਼ਦ ਉਹ ਦੱਸਦੇ ਆ ਕਿ ਹਮੇਸ਼ਾ ਜਿਹੜਾ ਉਹ ਆਪਣਾ ਘਰ ਆਪਣਾ ਹੀ ਹੁੰਦਾ, ਆਪਣਾ ਸੁੱਖ ਆਪਣਾ ਹੀ ਹੁੰਦਾ, ਆਪਣਾ ਪਰਿਵਾਰ ਆਪਣਾ ਹੀ ਹੁੰਦਾ। ਦੂਜੇ ਦਾ ਰੂਪ ਦੇਖ ਕੇ ਲਲਚਾਉਣਾ ਨਹੀਂ ਚਾਹੀਦਾ। ਜਿਨ੍ਹਾਂ ਚੀਜ਼ਾਂ ਨੂੰ ਅਸੀਂ ਪਾ ਨਹੀਂ ਸਕਦੇ, ਉਹਨਾਂ ਦੀ ਕਲਪਨਾ ਵੀ ਨਹੀਂ ਕਰਨੀ ਚਾਹੀਦੀ। ਠੀਕ ਆ, ਪਰ ਸੈਟਿਸਫੈਕਸ਼ਨ ਸਿਰਫ ਆਪਣਿਆਂ ਨਾਲ। ਜੋ ਹੈ ਉਹ ਤੁਹਾਡਾ ਆ, ਜੋ ਨਹੀਂ ਉਹ ਤੁਸੀਂ ਕਦੇ ਪਾ ਨਹੀਂ ਸਕਦੇ ਹੈਗੇ। ਇਸ ਕਰਕੇ ਸੰਤੁਸ਼ਟੀ ਇਸੇ ਚੀਜ਼ ਦੀ ਵੀ ਹੁੰਦੀ ਆ, ਆਪਣੇ ਪਰਿਵਾਰ ਦੀ, ਆਪਣੇ।
ਜੋ ਵੀ ਫੈਮਿਲੀ ਆ, ਉਹਦੇ ਵਿੱਚ ਸੰਤੁਸ਼ਟ ਰਹਿਣਾ ਹੀ ਅਸਲੀ ਆਨੰਦ ਆ, ਅਸਲੀ ਆਨੰਦਕ ਜੀਵਨ ਆ, ਅਸਲੀ ਪਰਿਵਾਰ ਆ। ਜੀਵਨ ਖੁਸ਼ਹਾਲ ਹੈ ਜੇ ਪਰਿਵਾਰ ਨਾਲ ਆ ਤਾਂ ਜੀਵਨ ਖੁਸ਼ਹਾਲ ਆ, ਜੇ ਘਰ ਦੇ ਵਿੱਚ ਕਲੇਸ਼ ਆ ਗਿਆ ਫਿਰ ਘਰ ਦੀ ਬਰਬਾਦੀ ਆ। Thank you, love you all.